Canada ਦੀ ਨਵੀਂ ਸਰਕਾਰ ਨੇ ਯਕੀਨੀ ਬਣਾਉਣ ਦੇ ਲਈ ਫੈਸਲਾਕੁਨ ਕਾਰਵਾਈ ਕੀਤੀ ਹੈ ਕਿ ਸਾਡੀਆਂ ਕਮਿਊਨਿਟੀਆਂ ਰਹਿਣ, ਕੰਮ ਕਰਨ ਅਤੇ ਪਰਿਵਾਰ ਪਾਲਣ ਦੀਆਂ ਸੁਰੱਖਿਅਤ ਥਾਵਾਂ ਬਣਦੀਆਂ ਰਹਿਣ। ਮਾਰਖਮ ਥੌਰਨ ਹਿੱਲ ਦੇ ਪਰਿਵਾਰ ਅਤੇ ਗੁਆਂਢੀ ਵੀ ਸ਼ਾਮਲ ਨੇ। Bill C-14 Bail and Sentencing Reform Act ਦੁਬਾਰਾ ਅਤੇ ਹਿੰਸਕ ਅਪਰਾਧੀਆਂ ਦੇ ਲਈ ਜ਼ਮਾਨਤ ਕਾਨੂੰਨ ਨੂੰ ਸਖਤ ਕਰਨ, ਸਜ਼ਾਵਾਂ ਨੂੰ ਸਖਤ ਕਰਨ, ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਨੂੰ ਸਹਿਯੋਗ ਦੇਣ ਅਤੇ ਲੰਬੇ ਸਮੇਂ ਦੀ ਅਪਰਾਧ ਰੋਕਥਾਮ ਦੇ ਵਿੱਚ ਨਿਵੇਸ਼ ਕਰਨ ਅਪਰਾਧ ਉੱਤੇ ਕਾਬੂ ਪਾਉਣ ਵੱਲ ਵੱਡਾ ਕਦਮ ਹੈ। ਦੱਸੀਏ, ਇਸ ਮਹੱਤਵਪੂਰਨ ਕਾਨੂੰਨ ਦੇ ਵਿੱਚ ਕ੍ਰਿਮੀਨਲ ਕੋਡ ਦੇ ਵਿੱਚ 80 ਤੋਂ ਵੱਧ ਤਬਦੀਲੀਆਂ ਸ਼ਾਮਲ ਨੇ, ਜਿਨ੍ਹਾਂ ਵਿੱਚ ਸ਼ਾਮਲ ਹੈ ਕਿ ਵੱਡੇ ਅਪਰਾਧਾਂ ਦੇ ਲਈ ਰਿਵਰਸ ਓਨਸ ਜ਼ਮਾਨਤ ਦੀ ਲੋੜ ਹੋਣਾ, ਲਗਾਤਾਰ ਸਜ਼ਾਵਾਂ ਤਾਂ ਕਿ ਕਈ ਅਪਰਾਧਾਂ ਦੇ ਲਈ ਲੰਬਾ ਜੇਲ੍ਹ ਸਮਾਂ ਹੋਵੇ, ਆਰਗੇਨਾਈਜ਼ ਰਿਟੇਲ ਚੋਰੀ ਦੇ ਲਈ ਸਖਤ ਸਜ਼ਾਵਾਂ ਤੇ ਕਈ ਜਿਨਸੀ ਅਪਰਾਧਾਂ ਦੇ ਲਈ ਸ਼ਰਤੀ ਸਜ਼ਾਵਾਂ ਤੇ ਪਾਬੰਦੀ। ਜੀ ਹਾਂ, ਆਮ ਤੌਰ ਉੱਤੇ ਜ਼ਮਾਨਤ ਪ੍ਰਕਿਰਿਆ ਦੌਰਾਨ ਇਹ ਜ਼ਿੰਮੇਵਾਰੀ ਪ੍ਰੋਸੀਕਿਊਟਰ ਦੀ ਹੁੰਦੀ ਹੈ ਕਿ ਉਹ ਸਾਬਤ ਕਰਨ ਕਿ ਦੋਸ਼ੀ ਨੂੰ ਜੇਲ੍ਹ ਦੇ ਵਿੱਚ ਹੀ ਕਿਉਂ ਰਹਿਣਾ ਚਾਹੀਦਾ ਹੈ। ਰਿਵਰਸ ਔਨ ਸਥਿਤੀ ਦੇ ਵਿੱਚ ਦੋਸ਼ੀ ਨੂੰ ਹੀ ਸਾਬਤ ਕਰਨਾ ਪੈਂਦਾ ਹੈ ਕਿ ਉਹਨਾਂ ਨੂੰ ਰਿਹਾ ਕਿਉਂ ਕੀਤਾ ਜਾਵੇ। ਇਸ ਦਾ ਮਤਲਬ ਹੈ ਕਿ ਖਤਰਨਾਕ ਅਪਰਾਧਾਂ ਦੇ ਦੋਸ਼ੀਆਂ ਨੂੰ ਤਦ ਤੱਕ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ ਜਦ ਤੱਕ ਉਹ ਸਾਬਤ ਨਾ ਕਰ ਦੇਣ ਕਿ ਉਹ ਜਨਤਾ ਦੇ ਲਈ ਖਤਰਾ ਨਹੀਂ ਹਨ। ਐਕਟ ਹਿੰਸਕ ਅਪਰਾਧਾਂ ਜਿਵੇਂ ਕਿ ਆਟੋ ਚੋਰੀ, ਤੋੜ-ਫੋੜ, ਅੱਗ ਲਗਾਉਣ ਦੇ ਲਈ ਲਗਾਤਾਰ ਸਜ਼ਾਵਾਂ ਲਾਗੂ ਕਰਕੇ ਸਖਤ ਸਜ਼ਾ ਕਾਨੂੰਨ ਲਾਗੂ ਕਰੇਗਾ। ਇਸ ਦੇ ਨਾਲ ਦੋਸ਼ੀਆਂ ਨੂੰ ਇੱਕ ਤੋਂ ਬਾਅਦ ਇੱਕ ਜੇਲ੍ਹ ਸਮਾਂ ਕੱਟਣਾ ਪਵੇਗਾ। ਜੀ ਹਾਂ, ਕਾਨੂੰਨ ਪਹਿਲਾਂ ਪ੍ਰਤੀਕਰਮ ਕਰਨ ਵਾਲੀਆਂ ਤੇ ਜ਼ਰੂਰੀ ਇਨਫਰਾਸਟ੍ਰਕਚਰ ਖਿਲਾਫ ਅਪਰਾਧਾਂ ਦੇ ਲਈ ਸਖਤ ਸਜ਼ਾਵਾਂ ਦੇਣ ਦੇ ਲਈ ਅਗਰਾਵੇਟਿੰਗ ਫੈਕਟਰ ਵੀ ਜੋੜਦਾ ਹੈ। ਇਹ ਕੁਝ ਜਿਨਸੀ ਅਪਰਾਧਾਂ ਦੇ ਲਈ ਘਰ ਗ੍ਰਿਫਤਾਰੀ ਨੂੰ ਖਤਮ ਕਰਦਾ ਹੈ ਤੇ ਗੰਭੀਰ ਵਾਹਨ ਸੰਬੰਧੀ ਅਪਰਾਧਾਂ ਦੇ ਲਈ ਡਰਾਈਵਿੰਗ ਪਾਬੰਦੀਆਂ ਨੂੰ ਮੁੜ ਲਾਗੂ ਕਰਦਾ ਹੈ ਤੇ ਜੁਰਮਾਨਾ ਲਾਗੂ ਕਰਨ ਨੂੰ ਹੋਰ ਮਜ਼ਬੂਤ ਕਰਦਾ ਹੈ। ਮਾਰਖਮ ਥਾਰਨਹਿਲ ਤੋਂ ਸੰਸਦ ਮੈਂਬਰ ਟਿਮ ਹੋਜਸਨ ਨੇ ਕਿਹਾ ਕਿ ਯਾਰਕ ਰੀਜਨ ਦੇ ਵਿੱਚ ਅਪਰਾਧ ਦਰਾਂ ਦੇ ਵਿੱਚ ਕਮੀ ਸਹੀ ਦਿਸ਼ਾ ਹੈ, ਪਰ ਰਾਸ਼ਟਰੀ ਪੱਧਰ ਉੱਤੇ ਪਿਛਲੇ ਦਹਾਕੇ ਦੌਰਾਨ ਗੰਭੀਰ ਅਪਰਾਧ ਵੱਧ ਗਏ ਨੇ। ਇੱਕ ਵੀ ਹਿੰਸਕ ਅਪਰਾਧ ਬਹੁਤ ਹੈ ਤੇ ਬਿੱਲ C-14 Canada ਦਾ ਕ੍ਰਿਮੀਨਲ ਕੋਡ ਹੋਰ ਮਜ਼ਬੂਤ ਕਰੇਗਾ ਤੇ ਖਤਰਨਾਕ ਤੇ ਦੁਬਾਰਾ ਅਪਰਾਧ ਕਰਨ ਵਾਲਿਆਂ ਨੂੰ ਸੜਕਾਂ ਤੋਂ ਦੂਰ ਰੱਖੇਗਾ। ਜੀ ਹਾਂ, ਜਨਤਕ ਸੁਰੱਖਿਆ ਦੇ ਲਈ ਹਰ ਪੱਧਰ ਦੀ ਸਰਕਾਰ ਦਾ ਮਿਲ ਕੇ ਕੰਮ ਕਰਨਾ ਜ਼ਰੂਰੀ ਹੈ ਤੇ ਫੈਡਰਲ ਸਰਕਾਰ ਕਾਨੂੰਨੀ ਫਰੇਮਵਰਕ ਬਣਾਉਂਦੀ ਹੈ, ਪਰ ਜ਼ਮਾਨਤ, ਸੁਣਵਾਈਆਂ ਅਤੇ ਸ਼ਰਤਾਂ ਲਾਗੂ ਕਰਨਾ ਸੂਬਾਈ ਅਤੇ ਖੇਤਰੀ ਸਰਕਾਰਾਂ ਦੀ ਜ਼ਿੰਮੇਵਾਰੀ ਹੈ। 1.3 ਬਿਲੀਅਨ ਡਾਲਰ ਦਾ ਬਾਰਡਰ ਪਲਾਨ 1000 ਨਵੇਂ ਅਧਿਕਾਰੀਆਂ ਤੇ 1000 ਕਰਮਚਾਰੀ ਭਰਤੀ ਕਰੇਗਾ, ਜਦਕਿ ਬਜਟ 2025 ਦੇ ਵਿੱਚ ਫੈਡਰਲ ਪੁਲਿਸਿੰਗ ਨੂੰ ਮਜ਼ਬੂਤ ਕਰਨ ਦੇ ਲਈ 1.7 ਬਿਲੀਅਨ ਡਾਲਰ ਨਿਵੇਸ਼ ਕੀਤਾ ਜਾਵੇਗਾ। ਵਿੱਤੀ ਧੋਖਾਧੜੀ ਦੇ ਵੱਧਦੇ ਖਤਰੇ ਨੂੰ ਦੇਖਦੇ ਹੋਏ ਬਜਟ 2025 ਨੇ ਇਹ ਉਪਾਅ ਸ਼ਾਮਲ ਕੀਤੇ ਨੇ ਕਿ ਨੈਸ਼ਨਲ ਐਂਟੀ ਫਰਾਡ ਸਟ੍ਰੈਟਜੀ, ਬੈਂਕਾਂ ਦੇ ਲਈ ਨਵੀਆਂ ਸਖਤ ਧੋਖਾਧੜੀਆਂ ਰੋਕੂ ਨੀਤੀਆਂ ਲਾਜ਼ਮੀ ਹੋਣਗੀਆਂ ਤੇ ਨਵੀਂ ਫਾਈਨੈਂਸ਼ੀਅਲ ਕ੍ਰਾਈਮਜ਼ ਏਜੰਸੀ ਉੱਚ ਪੱਧਰੀ ਵਿੱਤੀ ਅਪਰਾਧਾਂ ਨੂੰ ਰੋਕਣ ਦੇ ਲਈ।
ਇਹ ਸਾਰੇ ਕਦਮ ਬਿੱਲ C-14 ਦੇ ਨਾਲ ਮਿਲ ਕੇ ਸਰਕਾਰ ਦੀ ਕੈਨੇਡੀਅਨ ਦੀ ਸੁਰੱਖਿਆ ਦੇ ਲਈ ਵਚਨਬੱਧਤਾ ਨੂੰ ਮਜ਼ਬੂਤ ਕਰਦੇ ਨੇ ਤੇ ਮਜ਼ਬੂਤ ਅਤੇ ਸੁਰੱਖਿਅਤ ਕਮਿਊਨਿਟੀਆਂ ਹੀ ਮਜ਼ਬੂਤ Canada ਬਣਾਉਂਦੀਆਂ ਨੇ। Canada ਦੀ ਨਵੀਂ ਸਰਕਾਰ ਨੇ ਯਕੀਨੀ ਬਣਾਉਣ ਦੇ ਲਈ ਫੈਸਲਾਕੁਨ ਕਾਰਵਾਈ ਕੀਤੀ ਹੈ ਕਿ ਸਾਡੀਆਂ ਕਮਿਊਨਿਟੀਆਂ ਰਹਿਣ, ਕੰਮ ਕਰਨ ਅਤੇ ਪਰਿਵਾਰ ਪਾਲਣ ਦੀਆਂ ਸੁਰੱਖਿਅਤ ਥਾਵਾਂ ਬਣਦੀਆਂ ਰਹਿਣ। ਮਾਰਖਮ ਥੋਰਨ ਹਿੱਲ ਦੇ ਪਰਿਵਾਰ ਅਤੇ ਗੁਆਂਢੀ ਵੀ ਸ਼ਾਮਲ ਨੇ। Bill C-14 Bail and Sentencing Reform Act ਦੁਬਾਰਾ ਅਤੇ ਹਿੰਸਕ ਅਪਰਾਧੀਆਂ ਦੇ ਲਈ ਜ਼ਮਾਨਤ ਕਾਨੂੰਨ ਨੂੰ ਸਖਤ ਕਰਨ, ਸਜ਼ਾਵਾਂ ਨੂੰ ਸਖਤ ਕਰਨ, ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਨੂੰ ਸਹਿਯੋਗ ਦੇਣ ਅਤੇ ਲੰਬੇ ਸਮੇਂ ਦੀ ਅਪਰਾਧ ਰੋਕਥਾਮ ਦੇ ਵਿੱਚ ਨਿਵੇਸ਼ ਕਰਨ ਅਪਰਾਧ ਉੱਤੇ ਕਾਬੂ ਪਾਉਣ ਵੱਲ ਵੱਡਾ ਕਦਮ ਹੈ। ਦੱਸੀਏ, ਇਸ ਮਹੱਤਵਪੂਰਨ ਕਾਨੂੰਨ ਦੇ ਵਿੱਚ ਕ੍ਰਿਮੀਨਲ ਕੋਡ ਦੇ ਵਿੱਚ 80 ਤੋਂ ਵੱਧ ਤਬਦੀਲੀਆਂ ਸ਼ਾਮਲ ਨੇ, ਜਿਨ੍ਹਾਂ ਵਿੱਚ ਸ਼ਾਮਲ ਹੈ ਕਿ ਵੱਡੇ ਅਪਰਾਧਾਂ ਦੇ ਲਈ ਰਿਵਰਸ ਓਨਸ ਜ਼ਮਾਨਤ ਦੀ ਲੋੜ ਹੋਣਾ, ਲਗਾਤਾਰ ਸਜ਼ਾਵਾਂ ਤਾਂ ਕਿ ਕਈ ਅਪਰਾਧਾਂ ਦੇ ਲਈ ਲੰਬਾ ਜੇਲ੍ਹ ਸਮਾਂ ਹੋਵੇ, ਆਰਗੇਨਾਈਜ਼ ਰਿਟੇਲ ਚੋਰੀ ਦੇ ਲਈ ਸਖਤ ਸਜ਼ਾਵਾਂ ਤੇ ਕਈ ਜਿਨਸੀ ਅਪਰਾਧਾਂ ਦੇ ਲਈ ਸ਼ਰਤੀ ਸਜ਼ਾਵਾਂ ਤੇ ਪਾਬੰਦੀ। ਜੀ ਹਾਂ, ਆਮ ਤੌਰ ਉੱਤੇ ਜ਼ਮਾਨਤ ਪ੍ਰਕਿਰਿਆ ਦੌਰਾਨ ਇਹ ਜ਼ਿੰਮੇਵਾਰੀ ਪ੍ਰੋਸੀਕਿਊਟਰ ਦੀ ਹੁੰਦੀ ਹੈ ਕਿ ਉਹ ਸਾਬਤ ਕਰਨ ਕਿ ਦੋਸ਼ੀ ਨੂੰ ਜੇਲ੍ਹ ਦੇ ਵਿੱਚ ਹੀ ਕਿਉਂ ਰਹਿਣਾ ਚਾਹੀਦਾ ਹੈ। ਰਿਵਰਸ ਔਨ ਸਥਿਤੀ ਦੇ ਵਿੱਚ ਦੋਸ਼ੀ ਨੂੰ ਹੀ ਸਾਬਤ ਕਰਨਾ ਪੈਂਦਾ ਹੈ ਕਿ ਉਹਨਾਂ ਨੂੰ ਰਿਹਾ ਕਿਉਂ ਕੀਤਾ ਜਾਵੇ। ਇਸ ਦਾ ਮਤਲਬ ਹੈ ਕਿ ਖਤਰਨਾਕ ਅਪਰਾਧਾਂ ਦੇ ਦੋਸ਼ੀਆਂ ਨੂੰ ਤਦ ਤੱਕ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ ਜਦ ਤੱਕ ਉਹ ਸਾਬਤ ਨਾ ਕਰ ਦੇਣ ਕਿ ਉਹ ਜਨਤਾ ਦੇ ਲਈ ਖਤਰਾ ਨਹੀਂ ਹਨ। ਐਕਟ ਹਿੰਸਕ ਅਪਰਾਧਾਂ ਜਿਵੇਂ ਕਿ ਆਟੋ ਚੋਰੀ, ਤੋੜ-ਫੋੜ, ਅੱਗ ਲਗਾਉਣ ਦੇ ਲਈ ਲਗਾਤਾਰ ਸਜ਼ਾਵਾਂ ਲਾਗੂ ਕਰਕੇ ਸਖਤ ਸਜ਼ਾ ਕਾਨੂੰਨ ਲਾਗੂ ਕਰੇਗਾ। ਇਸ ਦੇ ਨਾਲ ਦੋਸ਼ੀਆਂ ਨੂੰ ਇੱਕ ਤੋਂ ਬਾਅਦ ਇੱਕ ਜੇਲ੍ਹ ਸਮਾਂ ਕੱਟਣਾ ਪਵੇਗਾ। ਜੀ ਹਾਂ, ਕਾਨੂੰਨ ਪਹਿਲਾਂ ਪ੍ਰਤੀਕਰਮ ਕਰਨ ਵਾਲੀਆਂ ਤੇ ਜ਼ਰੂਰੀ ਇਨਫਰਾਸਟ੍ਰਕਚਰ ਖਿਲਾਫ ਅਪਰਾਧਾਂ ਦੇ ਲਈ ਸਖਤ ਸਜ਼ਾਵਾਂ ਦੇਣ ਦੇ ਲਈ ਅਗਰਾਵੇਟਿੰਗ ਫੈਕਟਰ ਵੀ ਜੋੜਦਾ ਹੈ। ਇਹ ਕੁਝ ਜਿਨਸੀ ਅਪਰਾਧਾਂ ਦੇ ਲਈ ਘਰ ਗ੍ਰਿਫਤਾਰੀ ਨੂੰ ਖਤਮ ਕਰਦਾ ਹੈ ਤੇ ਗੰਭੀਰ ਵਾਹਨ ਸੰਬੰਧੀ ਅਪਰਾਧਾਂ ਦੇ ਲਈ ਡਰਾਈਵਿੰਗ ਪਾਬੰਦੀਆਂ ਨੂੰ ਮੁੜ ਲਾਗੂ ਕਰਦਾ ਹੈ ਤੇ ਜੁਰਮਾਨਾ ਲਾਗੂ ਕਰਨ ਨੂੰ ਹੋਰ ਮਜ਼ਬੂਤ ਕਰਦਾ ਹੈ। ਮਾਰਖਮ ਥਾਰਨਹਿਲ ਤੋਂ ਸੰਸਦ ਮੈਂਬਰ ਟਿਮ ਹੋਜਸਨ ਨੇ ਕਿਹਾ ਕਿ ਯਾਰਕ ਰੀਜਨ ਦੇ ਵਿੱਚ ਅਪਰਾਧ ਦਰਾਂ ਦੇ ਵਿੱਚ ਕਮੀ ਸਹੀ ਦਿਸ਼ਾ ਹੈ, ਪਰ ਰਾਸ਼ਟਰੀ ਪੱਧਰ ਉੱਤੇ ਪਿਛਲੇ ਦਹਾਕੇ ਦੌਰਾਨ ਗੰਭੀਰ ਅਪਰਾਧ ਵੱਧ ਗਏ ਨੇ। ਇੱਕ ਵੀ ਹਿੰਸਕ ਅਪਰਾਧ ਬਹੁਤ ਹੈ ਤੇ ਬਿੱਲ C-14 Canada ਦਾ ਕ੍ਰਿਮੀਨਲ ਕੋਡ ਹੋਰ ਮਜ਼ਬੂਤ ਕਰੇਗਾ ਤੇ ਖਤਰਨਾਕ ਤੇ ਦੁਬਾਰਾ ਅਪਰਾਧ ਕਰਨ ਵਾਲਿਆਂ ਨੂੰ ਸੜਕਾਂ ਤੋਂ ਦੂਰ ਰੱਖੇਗਾ। ਜੀ ਹਾਂ, ਜਨਤਕ ਸੁਰੱਖਿਆ ਦੇ ਲਈ ਹਰ ਪੱਧਰ ਦੀ ਸਰਕਾਰ ਦਾ ਮਿਲ ਕੇ ਕੰਮ ਕਰਨਾ ਜ਼ਰੂਰੀ ਹੈ ਤੇ ਫੈਡਰਲ ਸਰਕਾਰ ਕਾਨੂੰਨੀ ਫਰੇਮਵਰਕ ਬਣਾਉਂਦੀ ਹੈ, ਪਰ ਜ਼ਮਾਨਤ, ਸੁਣਵਾਈਆਂ ਅਤੇ ਸ਼ਰਤਾਂ ਲਾਗੂ ਕਰਨਾ ਸੂਬਾਈ ਅਤੇ ਖੇਤਰੀ ਸਰਕਾਰਾਂ ਦੀ ਜ਼ਿੰਮੇਵਾਰੀ ਹੈ। $1.3 ਬਿਲੀਅਨ ਦਾ ਬਾਰਡਰ ਪਲਾਨ 1000 ਨਵੇਂ ਅਧਿਕਾਰੀਆਂ ਤੇ 1000 ਕਰਮਚਾਰੀ ਭਰਤੀ ਕਰੇਗਾ, ਜਦਕਿ ਬਜਟ 2025 ਦੇ ਵਿੱਚ ਫੈਡਰਲ ਪੁਲਿਸਿੰਗ ਨੂੰ ਮਜ਼ਬੂਤ ਕਰਨ ਦੇ ਲਈ $1.7 ਬਿਲੀਅਨ ਨਿਵੇਸ਼ ਕੀਤਾ ਜਾਵੇਗਾ।
ਵਿੱਤੀ ਧੋਖਾਧੜੀ ਦੇ ਵੱਧਦੇ ਖਤਰੇ ਨੂੰ ਦੇਖਦੇ ਹੋਏ ਬਜਟ 2025 ਨੇ ਇਹ ਉਪਾਅ ਸ਼ਾਮਲ ਕੀਤੇ ਨੇ ਕਿ ਨੈਸ਼ਨਲ ਐਂਟੀ ਫਰਾਡ ਸਟ੍ਰੈਟਜੀ, ਬੈਂਕਾਂ ਦੇ ਲਈ ਨਵੀਆਂ ਸਖਤ ਧੋਖਾਧੜੀਆਂ ਰੋਕੂ ਨੀਤੀਆਂ ਲਾਜ਼ਮੀ ਹੋਣਗੀਆਂ ਤੇ ਨਵੀਂ ਫਾਈਨੈਂਸ਼ੀਅਲ ਕ੍ਰਾਈਮਜ਼ ਏਜੰਸੀ ਉੱਚ ਪੱਧਰੀ ਵਿੱਤੀ ਅਪਰਾਧਾਂ ਨੂੰ ਰੋਕਣ ਦੇ ਲਈ। ਇਹ ਸਾਰੇ ਕਦਮ ਬਿੱਲ C-14 ਦੇ ਨਾਲ ਮਿਲ ਕੇ ਸਰਕਾਰ ਦੀ ਕੈਨੇਡੀਅਨ ਦੀ ਸੁਰੱਖਿਆ ਦੇ ਲਈ ਵਚਨਬੱਧਤਾ ਨੂੰ ਮਜ਼ਬੂਤ ਕਰਦੇ ਨੇ ਤੇ ਮਜ਼ਬੂਤ ਅਤੇ ਸੁਰੱਖਿਅਤ ਕਮਿਊਨਿਟੀਆਂ ਹੀ ਮਜ਼ਬੂਤ Canada ਬਣਾਉਂਦੀਆਂ ਨੇ। Canada ਦੀ ਨਵੀਂ ਸਰਕਾਰ ਨੇ ਯਕੀਨੀ ਬਣਾਉਣ ਦੇ ਲਈ ਫੈਸਲਾਕੁਨ ਕਾਰਵਾਈ ਕੀਤੀ ਹੈ ਕਿ ਸਾਡੀਆਂ ਕਮਿਊਨਿਟੀਆਂ ਰਹਿਣ, ਕੰਮ ਕਰਨ ਅਤੇ ਪਰਿਵਾਰ ਪਾਲਣ ਦੀਆਂ ਸੁਰੱਖਿਅਤ ਥਾਵਾਂ ਬਣਦੀਆਂ ਰਹਿਣ। ਮਾਰਖਮ ਥੋਰਨ ਹਿੱਲ ਦੇ ਪਰਿਵਾਰ ਅਤੇ ਗੁਆਂਢੀ ਵੀ ਸ਼ਾਮਲ ਨੇ। Bill C-14 Bail and Sentencing Reform Act ਦੁਬਾਰਾ ਅਤੇ ਹਿੰਸਕ ਅਪਰਾਧੀਆਂ ਦੇ ਲਈ ਜ਼ਮਾਨਤ ਕਾਨੂੰਨ ਨੂੰ ਸਖਤ ਕਰਨ, ਸਜ਼ਾਵਾਂ ਨੂੰ ਸਖਤ ਕਰਨ, ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਨੂੰ ਸਹਿਯੋਗ ਦੇਣ ਅਤੇ ਲੰਬੇ ਸਮੇਂ ਦੀ ਅਪਰਾਧ ਰੋਕਥਾਮ ਦੇ ਵਿੱਚ ਨਿਵੇਸ਼ ਕਰਨ ਅਪਰਾਧ ਉੱਤੇ ਕਾਬੂ ਪਾਉਣ ਵੱਲ ਵੱਡਾ ਕਦਮ ਹੈ। ਦੱਸੀਏ, ਇਸ ਮਹੱਤਵਪੂਰਨ ਕਾਨੂੰਨ ਦੇ ਵਿੱਚ ਕ੍ਰਿਮੀਨਲ ਕੋਡ ਦੇ ਵਿੱਚ 80 ਤੋਂ ਵੱਧ ਤਬਦੀਲੀਆਂ ਸ਼ਾਮਲ ਨੇ, ਜਿਨ੍ਹਾਂ ਵਿੱਚ ਸ਼ਾਮਲ ਹੈ ਕਿ ਵੱਡੇ ਅਪਰਾਧਾਂ ਦੇ ਲਈ ਰਿਵਰਸ ਓਨਸ ਜ਼ਮਾਨਤ ਦੀ ਲੋੜ ਹੋਣਾ, ਲਗਾਤਾਰ ਸਜ਼ਾਵਾਂ ਤਾਂ ਕਿ ਕਈ ਅਪਰਾਧਾਂ ਦੇ ਲਈ ਲੰਬਾ ਜੇਲ੍ਹ ਸਮਾਂ ਹੋਵੇ, ਆਰਗੇਨਾਈਜ਼ ਰਿਟੇਲ ਚੋਰੀ ਦੇ ਲਈ ਸਖਤ ਸਜ਼ਾਵਾਂ ਤੇ ਕਈ ਜਿਨਸੀ ਅਪਰਾਧਾਂ ਦੇ ਲਈ ਸ਼ਰਤੀ ਸਜ਼ਾਵਾਂ ਤੇ ਪਾਬੰਦੀ। ਜੀ ਹਾਂ, ਆਮ ਤੌਰ ਉੱਤੇ ਜ਼ਮਾਨਤ ਪ੍ਰਕਿਰਿਆ ਦੌਰਾਨ ਇਹ ਜ਼ਿੰਮੇਵਾਰੀ ਪ੍ਰੋਸੀਕਿਊਟਰ ਦੀ ਹੁੰਦੀ ਹੈ ਕਿ ਉਹ ਸਾਬਤ ਕਰਨ ਕਿ ਦੋਸ਼ੀ ਨੂੰ ਜੇਲ੍ਹ ਦੇ ਵਿੱਚ ਹੀ ਕਿਉਂ ਰਹਿਣਾ ਚਾਹੀਦਾ ਹੈ। ਰਿਵਰਸ ਔਨ ਸਥਿਤੀ ਦੇ ਵਿੱਚ ਦੋਸ਼ੀ ਨੂੰ ਹੀ ਸਾਬਤ ਕਰਨਾ ਪੈਂਦਾ ਹੈ ਕਿ ਉਹਨਾਂ ਨੂੰ ਰਿਹਾ ਕਿਉਂ ਕੀਤਾ ਜਾਵੇ। ਇਸ ਦਾ ਮਤਲਬ ਹੈ ਕਿ ਖਤਰਨਾਕ ਅਪਰਾਧਾਂ ਦੇ ਦੋਸ਼ੀਆਂ ਨੂੰ ਤਦ ਤੱਕ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ ਜਦ ਤੱਕ ਉਹ ਸਾਬਤ ਨਾ ਕਰ ਦੇਣ ਕਿ ਉਹ ਜਨਤਾ ਦੇ ਲਈ ਖਤਰਾ ਨਹੀਂ ਹਨ। ਐਕਟ ਹਿੰਸਕ ਅਪਰਾਧਾਂ ਜਿਵੇਂ ਕਿ ਆਟੋ ਚੋਰੀ, ਤੋੜ-ਫੋੜ, ਅੱਗ ਲਗਾਉਣ ਦੇ ਲਈ ਲਗਾਤਾਰ ਸਜ਼ਾਵਾਂ ਲਾਗੂ ਕਰਕੇ ਸਖਤ ਸਜ਼ਾ ਕਾਨੂੰਨ ਲਾਗੂ ਕਰੇਗਾ। ਇਸ ਦੇ ਨਾਲ ਦੋਸ਼ੀਆਂ ਨੂੰ ਇੱਕ ਤੋਂ ਬਾਅਦ ਇੱਕ ਜੇਲ੍ਹ ਸਮਾਂ ਕੱਟਣਾ ਪਵੇਗਾ। ਜੀ ਹਾਂ, ਕਾਨੂੰਨ ਪਹਿਲਾਂ ਪ੍ਰਤੀਕਰਮ ਕਰਨ ਵਾਲੀਆਂ ਤੇ ਜ਼ਰੂਰੀ ਇਨਫਰਾਸਟ੍ਰਕਚਰ ਖਿਲਾਫ ਅਪਰਾਧਾਂ ਦੇ ਲਈ ਸਖਤ ਸਜ਼ਾਵਾਂ ਦੇਣ ਦੇ ਲਈ ਅਗਰਾਵੇਟਿੰਗ ਫੈਕਟਰ ਵੀ ਜੋੜਦਾ ਹੈ। ਇਹ ਕੁਝ ਜਿਨਸੀ ਅਪਰਾਧਾਂ ਦੇ ਲਈ ਘਰ ਗ੍ਰਿਫਤਾਰੀ ਨੂੰ ਖਤਮ ਕਰਦਾ ਹੈ ਤੇ ਗੰਭੀਰ ਵਾਹਨ ਸੰਬੰਧੀ ਅਪਰਾਧਾਂ ਦੇ ਲਈ ਡਰਾਈਵਿੰਗ ਪਾਬੰਦੀਆਂ ਨੂੰ ਮੁੜ ਲਾਗੂ ਕਰਦਾ ਹੈ ਤੇ ਜੁਰਮਾਨਾ ਲਾਗੂ ਕਰਨ ਨੂੰ ਹੋਰ ਮਜ਼ਬੂਤ ਕਰਦਾ ਹੈ।